ਜਦੋਂ ਦਾ ਆਹ ਹੋਇਆ ਨਾ ਜਿਹੜਾ ਘਟਨਾਕ੍ਰਮ ਆਪਣੇ ਕਸ਼ਮੀਰ ਦੇ ਵਿੱਚ ਹੋਇਆ, ਉਸ ਦੇ ਨਾਲ ਦੋਨਾਂ ਪਾਸਿਓਂ ਬਹੁਤ ਕੁਝ ਕਿਹਾ ਜਾ ਰਿਹਾ, ਪਾਕਿਸਤਾਨ ਚੋਂ ਇੰਡੀਆ 'ਚੋਂ ਬਹੁਤ ਕੁਝ ਕਿਹਾ ਜਾ ਰਿਹਾ। ਇੱਕਾ ਦੁੱਕੀ ਮੁੱਠਭੇੜਾਂ ਹੋਈਆਂ ਨੇ ਬਾਰਡਰ ਦੇ ਉੱਤੇ, hasn't escalated into the war, but ਇਹ according to one of the ਜਿਹੜਾ ਹੈਗਾ ਉੱਥੋਂ ਦਾ ਯੂਕੇ ਦਾ ਪੇਪਰ ਹੈ, ਉਹਨੇ ਇਸ ਗੱਲ ਦੀ ਰਿਪੋਰਟ ਦਿੱਤੀ ਹੈ ਕਿ ਪਰ ਯੂਨਾਈਟਿਡ ਨੇਸ਼ਨਸ ਨੇ ਇਹ ਗੱਲ ਕਹੀ ਹੈ ਕਿ ਇਸ ਚੀਜ਼ ਨੂੰ ਐਸਕੇਲੇਟ ਨਾ ਕੀਤਾ ਜਾਵੇ, ਦੋਨੇ ਤਰ੍ਹਾਂ ਰਿਸਟ੍ਰੇਂਟ ਤੋਂ ਕੰਮ ਲੈਣ, ਆਪਦੇ ਆਪ ਨੂੰ ਕੰਟਰੋਲ 'ਚ ਰੱਖਣ। ਔਰ ਇਹ ਚੰਗੀ ਗੱਲ ਹੈ ਕਿ ਜੇ ਕਿਤੇ ਇਸ ਗੱਲ ਦਾ ਨਿਬੇੜਾ ਕਿਸੇ ਨਾ ਕਿਸੇ ਹਿਸਾਬ ਦੇ ਵਿੱਚ ਬੈਠ ਕੇ ਕਰ ਲਿਆ ਜਾਵੇ ਤੇ ਅੱਗੇ ਤੋਂ ਨਾ ਕਰਨ ਦੀਆਂ ਗੱਲਾਂ ਕੀਤੀਆਂ ਜਾਣ। ਸਾਨੂੰ ਦੋਨਾਂ ਦੇਸ਼ਾਂ ਨੂੰ ਅਸੀਂ, ਸਾਡੀ ਤਾਂ ਬੋਲੀ ਵੀ ਇੱਕ ਹੈ। ਅਸਲ ਜਿਹੜੀ ਵੰਡ ਹੋਈ ਸੀ ਉਹ ਪੰਜਾਬ ਦੀ ਹੋਈ ਸੀ, ਭਾਰਤ ਦੀ ਨਹੀਂ ਸੀ। ਦੂਜੇ ਪਾਸੇ ਬੰਗਾਲ ਦੀ ਹੋਈ ਸੀ, ਭਾਰਤ ਦੀ ਨਹੀਂ ਸੀ ਹੋਈ। ਕਹਿਣ ਨੂੰ ਜੋ ਮਰਜ਼ੀ ਕਹੀ ਚੱਲੋ, ਕੁਛ ਕਰੀ ਚੱਲੋ, ਪੰਜਾਬ ਵੰਡਿਆ ਗਿਆ ਸੀ।